ਵਾਹ ਜੀ ਵਾਹ, ਸਭ ਕੁਝ ਰੈਡੀ ਹੈ। ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਕਰਕੇ ਤੁਹਾਡੇ ਸਾਰਿਆਂ ਦੇ ਦਿਨ ਵਧੀਆ ਹੋਣ ਤੇ ਫਸਲ ਤੁਹਾਡੇ ਬਹੁਤ ਵਧੀਆ ਹੋਵੇ। ਵਿਆਹ ਵਾਲਾ ਘਰ। ਲਓ ਜੀ, ਤਿਆਰੀਆਂ ਸ਼ਿਆਰੀਆਂ ਹੋ ਚੁੱਕੀਆਂ ਨੇ, ਕਨੋਪੀਆਂ ਵੀ ਲੱਗ ਗਈਆਂ ਤੇ ਬਟਨੇ ਵਾਲਾ ਫੱਟਾ ਵੀ ਲੱਗ ਗਿਆ। ਇੱਧਰ ਬੈਠੇ ਨੇ ਜੀ, ਜਿਹਨੂੰ ਆਪਾਂ ਕਹਿ ਲਈਏ punjabi 'ਚ ਪਿਆਰ, ਅੰਗਰੇਜ਼ੀ 'ਚ ਲਵ ਤੇ ਹਿੰਦੀ 'ਚ ਪ੍ਰੇਮ। ਪ੍ਰੇਮ ਨਾਮ ਹੈ ਮੇਰਾ।
ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ।
ਹਾਂ, ਬਹੁਤ ਵਧੀਆ। ਕੂਲਰ ਵੀ ਆ ਗਏ ਕਿਉਂਕਿ ਗਰਮੀ ਵੱਧ ਚੁੱਕੀ ਹੈ। ਬਾਕੀ ਮੁੰਡੇ ਨੇ ਕੰਮ ਕੁਮ ਬਹੁਤ ਸੋਹਣਾ ਕਰਿਆ। ਕਿਵੇਂ ਹੋ?
ਵਧੀਆ ਜੀ।
ਤੇ ਕਰ ਰਹੇ ਹੋ enjoy?
ਹਾਂਜੀ, ਫੁੱਲ।
ਖਾ ਪੀ ਲਿਆ ਕੁਛ?
ਹਾਂਜੀ।
ਨੱਚੇ ਨਹੀਂ ਫਿਰ?
ਉਹ ਨਹੀਂ, ਹੁਣ ਨੱਚਾਂਗੇ।
ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਕਰਕੇ ਤੁਹਾਡੇ ਸਾਰਿਆਂ ਦੇ ਦਿਨ ਵਧੀਆ ਹੋਣ ਤੇ ਫਸਲ ਤੁਹਾਡੇ ਬਹੁਤ ਵਧੀਆ ਹੋਵੇ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਸਤਿ ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਜੀ ਵਿਆਹ ਵਾਲੇ ਘਰੇ ਤੇ ਅੱਜ ਹੈਗਾ ਤੀਜਾ ਦਿਨ ਜਾਗੋ। ਲਗਾਤਾਰ ਕੰਮ ਜਾਰੀ ਹੈ। ਅੱਜ ਤੁਹਾਨੂੰ ਦਿਖਾਵਾਂਗੇ ਜਾਗੋ ਦਾ ਪ੍ਰੋਗਰਾਮ ਤੇ ਬਾਕੀ ਤੁਹਾਨੂੰ ਇੱਕ ਵਾਰੀ ਹੋਰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਬਾਕੀ ਮੁੰਡੇ ਨੇ ਕੰਮ ਕੁਮ ਬਹੁਤ ਸੋਹਣਾ ਕਰਿਆ ਡੈਕੋਰੇਸ਼ਨ ਵਾਲਾ। ਅੰਦਰੋਂ ਵੀ ਤੁਹਾਨੂੰ ਦਿਖਾਉਣੇ ਆ, ਲੱਗੇ ਪਏ ਆ ਵਿਚਾਰੇ। ਬਿਊਟੀਫੁਲ, ਵਾਹ ਜੀ ਵਾਹ।
ਬਹੁਤ ਵਧੀਆ। ਹੋਰ ਜੀ ਤਕੜੇ ਹੋ?
ਆ ਚੱਲ ਗਏ ਉਧਰ ਨੂੰ।
ਹੋਰ ਸੁਣਾਓ, ਠੀਕ ਹੋ ਜੀ?
ਠੀਕ ਹੋ?
ਕੀ ਹਾਲ ਹੈ ਜੀ? ਹੋਰ ਜੀ? ਵਾਹ ਵੀ ਵਾਹ। ਬਾਕੀ ਇਹਦੇ ਚੱਲੀ ਜਾਂਦਾ ਕੰਮ ਤੇ ਹੋ ਜਾਂਦਾ ਤਿਆਰ, ਫਿਰ ਤੁਹਾਨੂੰ ਦਿਖਾਉਣੇ ਆ ਵਿਆਹ ਵਾਲਾ ਘਰ। ਖਿੱਚ ਦੋ ਤਿਆਰੀ ਦਾ ਵਾਦਾ, ਖਿੱਚ ਦੋ ਕਰਾਂ।
ਜਾ ਵੜਦੇ ਹੁਣ ਆਹ ਰਹਿ ਗਿਆ ਇੱਕ ਕੰਮ ਮੁਕਾਉਣਾ ਰਹਿ ਗਿਆ।
ਕਿਹੜਾ ਰਹਿ ਗਿਆ ਆਪਣਾ? ਕਾਹਦੇ ਵਾਲਾ?
ਬਾਹਰੋਂ ਵੈਸੇ।
ਨਹੀਂ, ਕਨੋਪਿੰਗ ਵਾਲੇ ਤੁਸੀਂ?
ਹਾਂ, ਲੱਭਣ।
Very good. ਤੇ ਕਨੋਪਿੰਗ ਉਸ ਹਿਸਾਬ ਨਾਲ ਲਾਇਓ, ਸਪੇਸ ਨਾਲ ਵਾਲਾ ਰੋਕਣ, ਕਿਉਂਕਿ ਇਹਦੇ ਥੱਲੇ ਹੁਣ ਬੰਦੇ ਤਾਂ ਉਹਨੇ ਕੀ ਬੈਠਣਗੇ, ਤੈਨੂੰ ਪਤਾ ਹੀ ਹੈ।
ਕਰਦਾ ਇਹਦੇ ਇੱਕ ਹਿਸਾਬ ਦਾ ਉਹ ਹੈ, ਮੰਜਾ ਹੈ, ਜਦ ਤੱਕ ਕਿਤੇ ਮਰਜ਼ੀ ਕਰਦਾ ਆਪਾਂ।
ਹਾਂ ਬਸ ਇਹ ਗੱਲ ਸਹੀ ਹੈ।
ਬਸ ਤੁਸੀਂ ਜਿਹੜਾ ਮੂੰਹ ਤੇ ਕਰਦਾ ਉਹਨੂੰ ਪੁੱਛ ਲਓਗੇ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ।
ਬਸ ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਕੋਈ ਚੱਕਰ ਨਹੀਂ। ਲਓ ਜੀ, ਇੱਧਰ ਹਲਦੀ ਵਾਲਾ ਵੀ ਲਾ ਰਿਹਾ ਹੈ। ਤੇ ਬਾਕੀ ਇੱਕ ਤੁਹਾਨੂੰ ਗੱਲ ਹੋਰ ਦੱਸ ਦਈਏ, ਇਹ ਬੰਦੇ ਹੈਗੇ ਸਾਡੇ ਸਹਿਣੇ ਖੇੜੇ ਦੇ ਤੇ ਇਹਨਾਂ ਦੀ ਫੁੱਲ ਸਪੋਰਟ ਕਰਨੀ ਹੈ ਬਾਈ ਵਰਗਿਆਂ ਦੀ। ਡੈਕੋਰੇਸ਼ਨ ਦਾ ਸਾਰਾ ਕੰਮ ਇਹਨਾਂ ਨੇ ਕਰਿਆ ਤੇ ਬਹੁਤ ਵਧੀਆ ਕਰਿਆ। ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਜੀ।
99699 42836 42836 36, ਹਾਂਜੀ।
ਹਾਂਜੀ, 9699 42836। ਤੇ ਬਾਈ ਵਰਗਿਆਂ ਨੂੰ ਫੋਨ ਕਰੋ ਤੇ ਸੇਵਾ ਦਾ ਮੌਕਾ ਜ਼ਰੂਰ ਦਿਓ। ਤੁਸੀਂ ਵੇਖ ਲਓ ਕਿੰਨਾ ਸੋਹਣਾ ਕੰਮ ਕਰਿਆ ਯਾਰ, ਵਾਕਈ ਚੰਗੀ ਚੀਜ਼ ਨੂੰ ਚੰਗੀ ਆਖਣਾ ਚਾਹੀਦਾ। ਲਓ ਜੀ, ਤਿਆਰੀਆਂ ਸ਼ਿਆਰੀਆਂ ਹੋ ਚੁੱਕੀਆਂ ਨੇ, ਕਨੋਪੀਆਂ ਵੀ ਲੱਗ ਗਈਆਂ ਤੇ ਬਟਨਾਂ ਵਾਲਾ ਫੱਟਾ ਵੀ ਲੱਗ ਗਿਆ। Very good. ਬਾਕੀ ਜਿਹੜਾ ਰਾਤ ਦਾ ਨਜ਼ਾਰਾ ਉਹ ਹੋਰ ਵੀ ਸੋਹਣਾ ਹੋਊਗਾ, ਤੁਸੀਂ ਵੇਖ ਸਕਦੇ ਹੋ। ਇੱਧਰ dj ਲੱਗਣਾ ਹੈਗਾ, ਸਕਰੀਨ ਸਕਰੂਨ ਤੇ ਵਾਹ ਵਾਹ, ਬਹੁਤ ਸੋਹਣਾ ਜਿੰਨਾ ਵੀ ਕਹਿ ਦਈਏ, ਬਿਊਟੀਫੁਲ, ਬਹੁਤ ਹੀ ਜ਼ਿਆਦਾ ਵਧੀਆ। ਬਾਕੀ ਉਧਰ ਕੰਮ ਚੱਲੀ ਜਾਂਦਾ ਹੈ ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜਿਹੜੇ ਇਹ ਕੰਮ ਕਰ ਰਹੇ ਨੇ ਬਾਈ। ਤੇ ਬਾਕੀ ਤੁਹਾਨੂੰ ਮਿਲਾਉਣ ਲੱਗੇ ਆ ਮਾਨ ਸਾਹਿਬ ਨਾਲ। ਮਾਨ ਸਾਹਿਬ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ ਕੰਮ ਕਰਿਆ ਜੀ ਤੁਸੀਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you.
ਬਾਕੀ ਮੈਂ ਨੰਬਰ ਪਾ ਦੂੰਗਾ ਵੀ ਸਾਰਿਆਂ ਨੇ ਮਾਨ ਨੂੰ ਵੱਧ ਤੋਂ ਵੱਧ ਕੰਮ ਦਿਓ। ਲਓ ਜੀ, ਲਾਈਟਾਂ ਵਾਲਾ ਫਲੋਰ ਵੀ ਆ ਚੁੱਕਿਆ, ਲਾ ਰਹੇ ਨੇ ਮੁੰਡੇ। ਉਸ ਤੋਂ ਬਾਅਦ ਲਾਉਣਗੇ ਜੀ ਸਕਰੀਨ। ਵਾਹ ਜੀ ਵਾਹ। ਹੋਰ ਜੀ ਰੋਮੀ ਜੀ, ਕੀ ਹਾਲ ਨੇ?
ਵਧੀਆ ਸਰ, ਵਧੀਆ, ਤੁਸੀਂ ਠੀਕ?
ਠੀਕ ਹੋ?
ਹਾਂਜੀ ਹਾਂਜੀ, ਪੂਰੇ ਪੂਰੇ।
ਆਪਣੇ ਵਾਅਦੇ ਤੇ ਕਾਇਮ ਹੋ ਨਾ? ਉਹ ਬੰਦੇ ਨੂੰ ਖੁਸ਼ ਕਰਨਾ ਤੂੰ।
ਜ਼ਰੂਰ ਜ਼ਰੂਰ। ਕੰਪਲੇਂਟ ਆਈ ਹੈ ਜੀ ਆਪਣੀ ਕਦੀ?
ਪ੍ਰੋਗਰਾਮ ਲਿਖਾ ਦੇ ਡੱਬ ਵਾਲੀ ਵਾਲਾ ਬਸ ਹੈ। ਨਹੀਂ ਆਈ, ਉਹ ਬੰਦੇ ਨੂੰ ਕੰਮ ਪੱਕੇ ਦੇਣਾ ਬਾਈ ਬਣ ਕੇ ਯਾਰ।
ਕੰਪਲੇਂਟ ਆਈ ਹੈ ਤੱਕ ਨਹੀਂ? ਓਕੇ ਸਰ, ਜ਼ਰੂਰ ਜ਼ਰੂਰ।
ਲਓ ਜੀ, ਫੋਟੋ ਖਿੱਚ ਲਓ ਇੱਥੇ ਬਾਈ ਤੁਸੀਂ ਤੇ ਨੱਚੋ ਜਾਗੋ, ਜਾਗੋ ਲਿਖਿਆ, ਨੱਚੋ ਟੱਪੋ, ਸੌਰੀ ਭਾਸ਼ਾ ਹੀ ਹੋਰ ਹਿਸਾਬ ਦੀ ਹੈ। ਖਾਓ ਪੀਓ ਤੇ ਥੱਲੇ ਲਿਖਿਆ ਗਾਣਾ ਵਜਾਉਣਾ। ਠੀਕ ਹੈ ਜੀ, ਬਿਊਟੀਫੁਲ, ਸਭ ਕੁਝ ਰੈਡੀ ਹੈ।
ਚੱਲਦੇ ਆ ਉੱਧਰ, ਤੁਹਾਨੂੰ ਉੱਧਰ ਵੀ ਦਿਖਾਉਣੇ ਆ। ਤੇ ਤਕਰੀਬਨ ਹੋਰ ਮੈਨੂੰ ਲੱਗਦਾ ਅੱਧੇ ਘੰਟੇ ਤਾਈਂ ਸਾਰਾ ਕੁਛ ਓਕੇ ਕਰ ਦੇਣਗੇ। ਬਾਕੀ ਜਿਵੇਂ ਜਿਵੇਂ ਹਨੇਰਾ ਹੋਊਗਾ, ਲਾਈਟ ਲੂਟਾਂ ਚੱਲਣਗੀਆਂ, ਉਸ ਹਿਸਾਬ ਨਾਲ ਹੋਰ ਵੀ ਜ਼ਿਆਦਾ ਵਧੀਆ ਬਣ ਜੂ। ਇੱਧਰ ਬਾਈ ਵਰਗੇ ਵੀ ਆ ਚੁੱਕੇ ਨੇ ਤੇ ਇੱਧਰ ਬੈਠੇ ਨੇ ਜੀ, ਜਿਹਨੂੰ ਆਪਾਂ ਕਹਿ ਲਈਏ punjabi 'ਚ ਪਿਆਰ, ਅੰਗਰੇਜ਼ੀ 'ਚ ਲਵ ਤੇ ਹਿੰਦੀ 'ਚ ਪ੍ਰੇਮ। ਪ੍ਰੇਮ ਨਾਮ ਹੈ ਮੇਰਾ।
ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ। ਤੇ ਇੱਧਰ ਵੀ ਥੋੜ੍ਹਾ ਜਿਹਾ ਸਾਈਡ ਤੇ ਕਰਿਆ ਫੁੱਲ ਜਿਹੇ, ਬਾਅਦ ਚ ਲਾਉਣਗੇ। ਵਾਹ ਜੀ ਵਾਹ, ਡੈਕੋਰੇਸ਼ਨ ਨਾਲ ਨਕਸ਼ੇ ਬਦਲ ਜਾਂਦਾ ਚੀਜ਼ ਦਾ, ਕਿਹੜੀ ਪ੍ਰੇਮ। ਇੱਧਰ ਵੀ ਕੰਮ ਰੈਡੀ ਹੋ ਚੁੱਕਿਆ ਜੀ, ਬਹੁਤ ਵਧੀਆ। ਝੁੰਬਰ ਝੁੰਬਰ ਲੱਗ ਚੁੱਕੇ ਨੇ, ਕੂਲਰ ਵੀ ਆ ਗਏ ਕਿਉਂਕਿ ਗਰਮੀ ਵੱਧ ਚੁੱਕੀ ਹੈ ਤੇ ਲਾਈਟ ਤੁਹਾਨੂੰ ਪਤਾ ਕਣਕਾਂ ਕਰਕੇ ਬੰਦ ਕਰ ਦਿੰਦੇ ਆ। 9:30 ਵਜੇ ਤੋਂ ਲੈ ਕੇ 5 ਵਜੇ ਤੱਕ ਕੱਟ ਹੁੰਦਾ ਤੇ ਹੁਣ ਲਾਈਟ ਆਉਣ ਵਾਲੀ ਹੈ। ਫਰੂਟ ਫਰਾਟ ਵੀ ਆ ਗਏ, ਮਹਿੰਦਰ ਵੀ ਲੱਗਿਆ ਪਿਆ ਵਿਚਾਰਾ। ਸਿੱਖ ਸਾਹਿਬ ਕੀ ਹਾਲ ਆ? ਠੀਕ ਹੋ? ਹੋਰ ਸੁਣਾਓ ਜੀ, ਠੀਕ ਹੋ?
ਹੈਲੋ, ਸਾਨੂੰ ਅਨਮੋਲ ਮਾਨ ਦੇ ਵਿਆਹ ਦੀਆਂ ਬਹੁਤ ਚਾਅ ਨੇ।
ਬਾਬਾ ਕਿਵੇਂ ਆ? ਸੈੱਟ ਹੈ?
ਆ ਮਾਨ ਸਾਹਿਬ।
ਕੀ ਹਾਲ ਹੈ ਜੀ? ਹਾਂ ਬਈ, ਕੀ ਹਾਲ ਆ ਮੁੰਡਿਓ? ਠੀਕ ਹੋ? ਕਰ ਰਹੇ ਹੋ enjoy? Very good. ਚੱਕ ਦੇ ਫੱਟੇ ਅੱਜ, ਮਾਨ ਦਾ ਵਿਆਹ ਪਤਾ ਲੱਗੇ, ਪਤਾ ਲੱਗੇ।
ਠੀਕ ਹੈ।
ਜੂਆ ਗਿਆ ਬਈ, ਜੂਆ ਇੱਧਰ ਚੱਕੋ।
ਕਿਵੇਂ ਹੋ?
ਵਧੀਆ ਜੀ।
ਤੇ ਕਰ ਰਹੇ ਹੋ enjoy?
ਹਾਂਜੀ, ਫੁੱਲ।
ਖਾ ਪੀ ਲਿਆ ਕੁਛ?
ਹਾਂਜੀ।
ਨੱਚੇ ਨਹੀਂ ਫਿਰ?
ਉਹ ਨਹੀਂ, ਹੁਣ ਨੱਚਾਂਗੇ।
ਠੀਕ ਹੈ, ਹੋਰ ਸੁਣਾਓ?
ਮੇਰੇ ਨਾਲ ਦੇ ਮੇਰੀ ਪਾਰਟੀ
ਆ ਗਏ, ਆ ਗਏ, ਆ ਗਏ, ਆ ਗਏ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ। ਨੱਚ ਲਓ ਹੁਣ।
ਚਿੰਟ ਪਾ ਡਮ ਡਮ।
ਠੀਕ ਹੈ, ਠੀਕ।
ਜਲਦੀ ਵਾਂ ਤੇ ਹਟੋ।